ਹਾਲ ਅੱਜ ਠੀਕ ਨਹੀਂ ਹੈ ਮਾਲਕੋ। ਭੱਲਾ ਸਾਹਿਬ, ਜਸਵਿੰਦਰ ਭੱਲਾ ਸਾਹਿਬ, ਪੰਜਾਬ ਦੇ ਮੰਨੇ ਪਰਮੰਨੇ ਕਲਾਕਾਰ ਅਕਾਲ ਚਲਾਣਾ ਕਰ ਚੁੱਕੇ ਹਨ। ਖੇਡਾਂ ਨਾਲ ਕੋਈ ਸਿੱਧਾ ਤਾਲੁਕ ਉਹਨਾਂ ਦਾ ਨਹੀਂ ਸੀ, ਪਰ ਸਾਡੇ ਨਾਲ ਬੜੀ ਡੂੰਘੀ ਸਾਂਝ ਸੀ। ਇੱਕ ਤਾਂ ਇਹ ਕਿ ਮੇਰੇ ਵਰਗੇ ਜਿਹੜੇ ਏਟੀਜ਼ ਕਿਡਸ ਹੈ, ਜਿਨ੍ਹਾਂ ਨੇ ਲੇਟ ਏਟੀਜ਼ ਵਿੱਚ, ਨੱਬੇ ਦੇ ਦਹਾਕੇ ਵਿੱਚ ਟੇਪਾਂ ਦੇਖੀਆਂ, ਕੈਸਟਾਂ ਸੁਣੀਆਂ, ਉਹ ਸਾਰੇ ਜਾਣਦੇ ਹੈ ਕਿ ਚਾਚਾ ਚਤਰਾ ਤੇ ਬਾਲ ਮੁਕੰਦ ਸ਼ਰਮਾ ਦੀ ਜੋੜੀ ਦਾ ਪੰਜਾਬੀਆਂ ਦੇ ਲਈ ਕੀ ਮਹੱਤਵ ਹੈ। ਤੇ ਤੁਸੀਂ ਜਿਹੜੇ ਜੈਨ ਜ਼ੀ ਹੋ, ਮਿਲੇਨੀਅਲ ਹੋ, ਜਿਨ੍ਹਾਂ ਨੇ ਪਿਛਲੇ ਪੰਦਰਾਂ ਵੀਹ ਸਾਲਾਂ ਵਿੱਚ ਪੰਜਾਬੀ ਫਿਲਮਾਂ ਦੇਖੀਆਂ, ਤੁਸੀਂ ਵੀ ਜਾਣਦੇ ਹੋ ਕਿ ਐਡਵੋਕੇਟ ਭੱਲਾ ਨੇ ਕਾਲਾ ਕੋਟ ਕਿਉਂ ਪਾਇਆ ਸੀ। ਤੇ ਸਾਡੇ ਨਾਲ ਡੂੰਘਾ ਸੰਬੰਧ, ਡੂੰਘੀ ਸਾਂਝ ਇਸ ਵਾਸਤੇ ਹੈ ਕਿ ਸਾਡੀ ਪੰਜਾਬੀ ਕਮੈਂਟਰੀ ਵਿੱਚ ਭੱਲਾ ਸਾਹਿਬ ਨੇ ਬੜੀ ਸਾਨੂੰ ਮਦਦ ਕੀਤੀ ਹੈ ਇਨਡਾਇਰੈਕਟਲੀ। ਜਦ ਤੁਸੀਂ ਸੁਣਦੇ ਸੀ ਕਿ ਸ਼ੁਭਮਨ ਗਿੱਲ ਨੇ ਸੰਤਰੀ ਟੋਪੀ ਐਵੇਂ ਹੀ ਨਹੀਂ ਪਾਈ ਹੋਈ, ਰਨ ਬਣਾਏ ਹੈ ਤਾਂ ਪਾਈ ਹੋਈ ਹੈ। ਜਸਪ੍ਰੀਤ ਬੁਮਰਾ ਨੇ ਜਾਂ ਮੁਹੰਮਦ ਸਿਰਾਜ ਨੇ ਜਾਮਣੀ ਟੋਪੀ ਐਵੇਂ ਹੀ ਨਹੀਂ ਪਾਈ ਹੋਈ, ਸਭ ਤੋਂ ਵੱਧ ਵਿਕਟਾਂ ਲਈਆਂ ਤਾਂ ਪਾਈ ਹੋਈ ਹੈ। ਉਹ ਸਭ ਭੱਲਾ ਸਾਹਿਬ ਦੇ ਡਾਇਲੋਗਸ ਦੀ ਦੇਣ ਹੈ। ਡਾਕਟਰ ਤਨੇਜਾ ਨੇ ਚਿੱਟਾ ਕੋਟ ਐਵੇਂ ਨਹੀਂ ਪਾਇਆ ਹੋਇਆ, ਪੰਜ ਸਾਲ ਮੈਡੀਕਲ ਕਾਲਜ ਲਾਏ ਤਾਂ ਪਾਇਆ ਹੋਇਆ, ਉਹ ਸਭ ਭੱਲਾ ਸਾਹਿਬ ਦੀ ਦੇਣ ਹੈ।
ਹੁਣ ਤਾਂ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਕਿ ਡਾਕਟਰ ਤਨੇਜਾ ਨੇ ਚਿੱਟਾ ਕੋਟ ਐਵੇਂ ਨਹੀਂ ਪਾਇਆ ਹੋਇਆ।
ਉਮੀਦ ਕਰਦੇ ਹਾਂ ਹੁਣ ਪਰਮਾਤਮਾ ਦੇ ਢਿੱਡੀਂ ਵੀ ਉਹ ਹਾਸੇ ਪਾਣਗੇ, ਉਹਨਾਂ ਨੂੰ ਵੀ ਹਸਾਣਗੇ। ਤੇ ਕਹਾਵਤ ਹੈ ਕਿ ਲੈਜੈਂਡਸ ਨੈਵਰ ਡਾਈ, ਵੱਡੀਆਂ ਸ਼ਖਸੀਅਤਾਂ ਕਦੇ ਛੱਡ ਕੇ ਨਹੀਂ ਜਾਂਦੀਆਂ, ਉਹ ਤੁਹਾਡੀ ਯਾਦਾਂ ਵਿੱਚ ਰਹਿੰਦੀਆਂ। ਤੇ ਭੱਲਾ ਸਾਹਿਬ ਤਾਂ ਇਹੋ ਜਿਹੀ ਸ਼ਖਸੀਅਤ ਸੀ, ਇੱਕ ਤਾਂ ਐਡੇ ਵੱਡੇ ਕਲਾਕਾਰ, ਉਤੋਂ ਪਾਗਲ ਹੋਣ ਦੇ ਡਰ ਤੱਕ ਪੜ੍ਹੇ, ਪੀ ਐਚ ਡੀ ਤੱਕ ਤੁਸੀਂ ਪੜ੍ਹਾਈ ਕੀਤੀ, ਕਿਹੜਾ ਇਹੋ ਜਿਹਾ ਕਿੱਤਾ ਸੀ ਜਿੱਥੇ ਤੁਸੀਂ ਝੰਡੇ ਨਹੀਂ ਗੱਡੇ? ਪਰਮਾਤਮਾ ਆਪਣੇ ਚਰਨਾਂ ਵਿੱਚ ਥਾਂ ਦੇਵੇ ਭੱਲਾ ਸਾਹਿਬ।